ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਭੈਣ ਭਰਾਵਾਂ ਨੂੰ ਕਾਫੀ ਉਡੀਕ ਸੀ ਕਿ ਸਾਡੀ ਵੀਡੀਓ ਕਿਉਂ ਨਹੀਂ ਆ ਰਹੀਆਂ। ਅਸੀਂ ਗਏ ਸੀ ਸ਼੍ਰੀ ਅਨੰਦਪੁਰ ਸਾਹਿਬ, ਇਸ ਕਰਕੇ ਸਾਡੀ ਵੀਡੀਓ ਲੇਟ ਹੋ ਗਈਆਂ। ਤੇ ਅਸੀਂ ਚੱਲੇ ਹਾਂ ਹੁਣ ਅਨੰਦਪੁਰ ਸਾਹਿਬ ਦੇ ਦਰਸ਼ਨ ਕਰਨ। ਤੇ ਆਹ ਵੇਖ ਲਓ, ਟਰੱਕ 'ਚ ਬਹਿਣ ਦੀਆਂ ਤਿਆਰੀਆਂ ਹੁੰਦੀਆਂ ਨੇ ਤੇ ਸਾਰੀ ਟੀਮ ਨਾਲ ਚੱਲੇ ਹਾਂ ਆਪਾਂ। ਔਜਲਾ ਟੀਵੀ, ਗੌਰਵ ਵਲੋਗ, ਪਿੰਦਰ ਐਂਡ ਪ੍ਰੀਤ, ਸਾਰੀ ਟੀਮ ਨਾਲ ਚੱਲੇ ਹਾਂ। ਅਚਾਨਕ ਬਣ ਗਈ ਸੀ ਸਾਡੀ ਸਲਾਹ ਤੇ ਦੀਦੀ ਹੁਣੀ ਕਹਿੰਦੇ ਜਾਣਾ ਵਾ, ਤੇ ਮੈਂ ਕਿਹਾ ਫਿਰ ਚਲੋ। ਫਿਰ ਅਸੀਂ ਵੀ ਫਿਰ ਦਿਲ ਕੱਢ ਹੀ ਲਿਆ, ਕਿਉਂਕਿ ਮੈਂ ਪਹਿਲੀ ਵਾਰੀ ਚੱਲੀ ਹਾਂ। ਹਾਂਜੀ, ਗੱਡੀ ਦੇ ਵਿੱਚ ਬੜਾ ਆਨੰਦ ਆਇਆ, ਬਹੁਤ ਹੀ ਜ਼ਿਆਦਾ, ਕਿਉਂਕਿ ਜਦੋਂ ਕਾਫੀ ਟਾਈਮ ਬਾਅਦ ਕੰਮ ਤੋਂ ਬਾਅਦ ਅਸੀਂ ਰਿਲੈਕਸ ਹੋਈਏ ਤਾਂ ਫਿਰ ਬਹੁਤ ਹੀ ਆਨੰਦ ਆਉਂਦਾ ਵਾ। ਇਸ ਕਰਕੇ ਬਹੁਤ ਹੀ ਮਜ਼ਾ ਆਇਆ। ਬੀਜੀ ਹੁਣੀ, ਦੀਦੀ ਹੁਣੀ ਸਾਰੇ ਨਾਲ ਗਏ ਸੀ। ਅਸੀਂ ਹੁਣ ਤੁਹਾਨੂੰ ਦਿਖਾਵਾਂਗੇ ਪਹਾੜਾਂ ਦਾ ਵਿਊ, ਕਿਉਂਕਿ ਇੱਥੇ ਪਹਾੜ ਬਹੁਤ ਘੱਟ ਸੀ, ਮਜ਼ਾ ਆਇਆ। ਲੇਕਿਨ ਪਹਾੜਾਂ ਦੇ ਵਿੱਚ ਨਾ ਬਹੁਤ ਦਿਲ ਖਰਾਬ ਹੁੰਦਾ ਵਾ। ਇੱਥੇ ਪਹਾੜ ਬਹੁਤ ਘੱਟ ਸੀ, ਬਹੁਤ ਵਧੀਆ ਲੱਗਾ ਜਾਣ ਦਾ, ਮਜ਼ਾ ਆ ਗਿਆ। ਹਾਂਜੀ, ਇਹ ਰਸਤਾ ਨਿਹੰਗ ਸਿੰਘ ਵੀਰ ਆਪਣੀ ਮਿਹਨਤ ਦੇ ਨਾਲ ਬਣਾਉਂਦੇ ਆ ਵੀ ਕਾਫੀ ਚੌੜਾ ਰਸਤਾ ਹੋਵੇ ਕਿ ਤਾਂ ਕਿਸੇ ਨੂੰ ਵੀ ਦਿੱਕਤ ਨਾ ਆਵੇ ਟ੍ਰੈਫਿਕ ਦੇ ਨਾਲ। ਹਾਂਜੀ, ਅੱਗੇ ਚਲੋ, ਤੁਹਾਨੂੰ ਬਹੁਤ ਵਧੀਆ ਦਿਖਾਵਾਂਗੇ। ਅਨੰਦਪੁਰ ਸਾਹਿਬ ਅਸੀਂ ਪਹਿਲੀ ਵਾਰੀ ਗਏ ਸੀ, ਪਰ ਬਹੁਤ ਵਧੀਆ ਲੱਗਾ। ਦਰਸ਼ਨ ਵੀ ਬਹੁਤ ਸੋਹਣੇ ਹੋਏ ਸਾਨੂੰ। ਸੇਵਾ ਕਰਨ ਵਾਲੇ ਵੀ ਲੋਕ ਬੇਅੰਤ ਸੀ। ਰਸਤੇ ਵਿੱਚ ਇੰਨੇ ਲੰਗਰ ਸੀ ਨਾ ਵੀ ਕੋਈ ਕਹਿਣ ਦੀ ਗੱਲ ਹੀ ਨਹੀਂ। ਜਿੰਨੀ ਸੰਗਤਾਂ ਖਾਣ ਵਾਲੀਆਂ ਤੇ ਉਨੀਆਂ ਸੰਗਤਾਂ ਸੇਵਾ ਵਾਲੀਆਂ ਵੀ ਸੀ। ਫਿਰ ਅਸੀਂ ਆਏ ਕੀਰਤਪੁਰ ਸਾਹਿਬ। ਇੱਥੇ ਪੰਜ ਇਸ਼ਨਾਨਾਂ ਕੀਤੀਆਂ ਆਪਾਂ। ਇੱਥੇ ਵਧੀਆ ਲੱਗਾ, ਪਰ ਇੱਕ ਗੱਲ ਦੁਖੀ ਵਾਲੀ ਇਹ ਸੀ ਕਿ ਇੱਥੇ ਕਈ ਲੋਕ ਹੱਸਦੇ ਵੀ ਆਉਂਦੇ ਤੇ ਕਈ ਲੋਕ ਵਿਚਾਰੇ ਰੋਂਦੇ ਵੀ ਆਉਂਦੇ ਸੀ, ਜਿਨ੍ਹਾਂ ਦੇ ਵਿਛੜ ਗਏ ਨੇ। ਕਾਫੀ ਪਰਿਵਾਰ ਸੀ ਜੋ ਗਿਣਤੀ ਦੇ ਵਿੱਚ ਨਹੀਂ ਸੀ ਕਿ ਜਿੰਨੇ ਜਾਣੇ ਆਉਂਦੇ ਪਏ ਸੀ। ਉਹ ਦੇਖੋ, ਅੱਗੇ ਜਾ ਕੇ ਅਸਥੀਆਂ ਵਹਾਉਂਦੇ ਸੀ ਤੇ ਹੱਸਣ ਵਾਲੇ ਹੱਸਦੇ ਪਏ ਸੀ, ਰੋਣ ਵਾਲੇ ਰੋਂਦੇ ਪਏ ਸੀ। ਪਰ ਬਹੁਤ ਦੁੱਖ ਵੀ ਲੱਗਾ ਵੇਖ ਕੇ, ਜਿਨ੍ਹਾਂ ਦੇ ਇੱਕ ਵਾਰੀ ਵਿਛੜ ਜਾਣ, ਦੁਬਾਰਾ ਮੁੜ ਕੇ ਨਹੀਂ ਆਉਂਦੇ। ਹਾਂਜੀ, ਫਿਰ ਅਸੀਂ ਇੱਥੇ ਪੰਜ ਇਸ਼ਨਾਨਾਂ ਕਰਕੇ 10 ਮਿੰਟ ਕੀਤੀ ਅਸੀਂ ਰੈਸਟ। ਰੈਸਟ ਕਰਕੇ ਫਿਰ ਅਸੀਂ, ਬੱਚੇ ਕਹਿੰਦੇ ਇਸ਼ਨਾਨ ਕਰਨਾ, ਫਿਰ ਬੱਚਿਆਂ ਨੇ ਇਸ਼ਨਾਨ ਕਰ ਵੀ ਲਿਆ ਸੀ।
ਇਸ ਤੋਂ ਬਾਅਦ ਅਸੀਂ ਟੇਕਿਆ ਮੱਥਾ ਗੁਰਦੁਆਰਾ ਸਾਹਿਬ ਦੇ ਅੰਦਰ। ਮੱਥਾ ਟੇਕਣ ਤੋਂ ਬਾਅਦ ਅਸੀਂ ਆਏ ਬਾਹਰ। ਇੱਥੇ ਲਿਆ ਕੜਾਹ ਦਾ ਪ੍ਰਸ਼ਾਦ।
ਫਿਰ ਸਾਨੂੰ ਮਿਲੇ ਸਾਨੂੰ ਚਾਹਣ ਵਾਲੇ ਭੈਣ ਭਰਾ, ਉਹਨਾਂ ਨੇ ਲਈਆਂ ਸਾਡੇ ਨਾਲ ਸੈਲਫੀਆਂ ਤੇ ਸਾਨੂੰ ਕੁਛ ਗਿਫਟ ਦਿੱਤੇ। ਤੇ ਦੇਖੋ ਕਿੰਨੇ ਪਿਆਰ ਨਾਲ ਸਾਡੇ ਨਾਲ ਗੱਲਬਾਤ ਕੀਤੀ, ਸਾਨੂੰ ਮਿਲੇ। ਤੇ ਫਿਰ
ਅੱਛਾ, ਅੱਛਾ।
ਫਿਰ ਅਸੀਂ ਆਏ ਬਾਬੇ ਗੁਰਦਿੱਤਾ ਜੀ ਦੇ, ਉੱਥੇ ਅਸੀਂ ਮੱਥਾ ਟੇਕ ਕੇ ਆਏ ਬਾਹਰ ਤੇ ਸਾਨੂੰ ਫੇਰ ਮਿਲ ਗਏ ਸਾਡੇ ਪਿਆਰੇ ਪਿਆਰੇ ਭੈਣ ਭਰਾ, ਸਾਡੇ ਫੈਨ। ਉਹਨਾਂ ਨੇ ਫੇਰ ਸਾਡੇ ਨਾਲ ਸੈਲਫੀਆਂ ਲਈਆਂ ਤੇ ਸਾਡੇ ਨਾਲ ਗੱਲਬਾਤ ਕੀਤੀ। ਸਾਨੂੰ ਕਹਿੰਦੇ ਕਿ ਤੁਹਾਡੀ ਵੀਡੀਓ ਬਹੁਤ ਵਧੀਆ ਲੱਗਦੀਆਂ ਨੇ, ਸਾਨੂੰ ਬਹੁਤ ਵਧੀਆ ਲੱਗਾ ਦੇਖ ਕੇ। ਅਸੀਂ ਵੀ ਉਹਨਾਂ ਦਾ ਧੰਨਵਾਦ ਕੀਤਾ ਕਿ ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਸਾਨੂੰ ਵੇਖਦੇ ਹੋ, ਸਾਨੂੰ ਇੰਨਾ ਪਿਆਰ ਦਿੰਦੇ ਹੋ। ਧੰਨਵਾਦ ਤੁਹਾਡਾ ਬਹੁਤ ਸਾਰਾ ਸਾਡੇ ਭੈਣ ਭਰਾਵਾਂ ਦਾ। ਤੇ ਅੱਗੇ ਅਸੀਂ ਚੱਲਦੇ ਹਾਂ। ਇੱਥੇ ਲੱਗੀ ਸੀ ਕੋਲਡ ਡਰਿੰਕ, ਫਿਰ ਅਸੀਂ ਕੋਲਡ ਡਰਿੰਕ ਪੀਤੀ, ਫਿਰ ਅਸੀਂ ਚਾਲੇ ਪਾਏ ਬਾਬੇ ਬੁੱਢਨ ਸ਼ਾਹ ਜੀ ਦੇ। ਇੱਥੇ ਚੜ੍ਹਾਈ ਤੋਂ ਉਤਰਦੇ ਸਾਰ ਹੀ ਸਾਨੂੰ ਬਹੁਤ ਵਧੀਆ ਲੱਗਾ, ਕਿਉਂਕਿ ਉਤਰਦੇ ਅਸੀਂ ਦੌੜਦੇ ਹੀ ਆ ਗਏ ਨੀਚੇ। ਤੇ ਇੱਥੇ ਵੱਜਦੇ ਪਏ ਸੀ ਅੱਗੇ ਢੋਲ ਤੇ ਮੇਰਾ ਦਿਲ ਕਰਨ ਡਿਆ ਸੀ ਭੰਗੜਾ ਪਾਉਣ ਨੂੰ। ਮੈਂ ਆਵਾਜ਼ ਦਿੱਤੀ ਦਵਿੰਦਰ ਦੀਦੀ ਨੂੰ, ਦਵਿੰਦਰ ਦੀਦੀ ਦਾ ਵੀ ਦਿਲ ਕਰਨ ਡਿਆ ਪਿਆ ਤੇ ਬਾਕੀ ਦੇ ਸਾਰੇ ਅੱਗੇ ਚੱਲ ਗਏ ਸੀ। ਮੈਂ ਤੇ ਦਵਿੰਦਰ ਦੀਦੀ ਆ ਗਏ ਪਿੱਛੇ। ਦਵਿੰਦਰ ਦੀਦੀ ਨੇ ਫਿਰ ਪਿੱਛੇ ਆਣ ਕੇ ਫਿਰ ਮੇਰੇ ਨਾਲ ਭੰਗੜਾ ਪਾਇਆ। ਅਸੀਂ ਮਜ਼ੇ ਨਾਲ ਥੋੜ੍ਹਾ ਥੋੜ੍ਹਾ ਭੰਗੜਾ ਪਾ ਕੇ ਫਿਰ ਅਸੀਂ ਅੱਗੇ ਨੂੰ ਚਾਲੇ ਪਾਏ। ਦੇਖੋ, ਦਵਿੰਦਰ ਦੀਦੀ ਨੂੰ ਵੀ ਬਹੁਤ ਮਜ਼ਾ ਆਇਆ, ਬਹੁਤ ਖੁਸ਼ ਸੀ ਆਪਾਂ, ਕਿਉਂਕਿ ਹਰ ਰੋਜ਼ ਕੰਮ ਕਰੀਦਾ ਸੀ ਤੇ ਕੰਮ ਦੇ ਵਿੱਚੋਂ ਟਾਈਮ ਨਿਕਲਦਾ ਹੀ ਨਹੀਂ। ਇਸ ਕਰਕੇ ਅਸੀਂ ਕੀਮਤੀ ਟਾਈਮ ਕੱਢ ਕੇ ਦਰਸ਼ਨ ਮੇਲਾ ਕਰਨ ਗਏ। ਤੇ ਫਿਰ ਅਸੀਂ ਵੇਖਿਆ ਇੱਕ ਨੰਨ੍ਹੀ ਜਿਹੀ ਪਰੀ ਸੀ ਜੋ ਇੰਨੀ ਮਿਹਨਤ ਦੇ ਨਾਲ ਰੱਸੀ ਤੇ ਚੱਲ ਕੇ ਤੇ ਆਪਣਾ ਪੇਟ ਪੂਜਾ ਵਾਸਤੇ ਮਿਹਨਤ ਡਈ ਕਰਨ। ਗਰੀਬੀ ਬੰਦੇ ਨੂੰ ਪਤਾ ਨਹੀਂ ਕਿੱਥੋਂ ਤੱਕ ਲੈ ਆਂਦੀ ਏ, ਇਹ ਸਿਰਫ ਉਹੀ ਜਾਣਦਾ ਵਾ। ਤੇ ਅੱਗੇ ਪਾਇਆ ਗੌਰਵ ਨੇ ਗਲੇ ਵਿੱਚ ਅਜਗਰ। ਅਜਗਰ ਨੂੰ ਵੇਖ ਕੇ ਲੱਗਣ ਡਿਆ ਸੀ ਡਰ। ਡਰਨ ਤੇ ਗੌਰਵ ਡਿਆ ਸੀ, ਪਰ ਮੂੰਹ ਤੋਂ ਨਹੀਂ ਡਿਆ ਡਰਨ, ਅੰਦਰੋਂ ਅੰਦਰ ਡਿਆ ਸੀ ਡਰਨ। ਹਾਂਜੀ, ਤੇ ਅਜਗਰ ਨੂੰ ਵੇਖ ਕੇ ਬਹੁਤ ਡਰ ਲੱਗਣ ਡਿਆ ਸੀ।
ਫਿਰ ਅਸੀਂ ਨਹਿਰ ਪਾਰ ਕਰਕੇ, ਪੌੜੀਆਂ ਚੜ੍ਹ ਕੇ ਗਏ ਬਾਬਾ ਬੁੱਢਨ ਸ਼ਾਹ ਜੀ ਦੇ। ਲੋ ਜੀ, ਅਸੀਂ ਆ ਗਏ ਬਾਬਾ ਬੁੱਢਨ ਸ਼ਾਹ ਜੀ ਦੇ। ਹੁਣ ਇੱਥੇ ਅਸੀਂ ਟੇਕਿਆ ਮੱਥਾ ਤੇ ਮੱਥਾ ਟੇਕ ਕੇ ਤੇ ਅਸੀਂ ਚਾਹ ਪੀਤੀ। ਚਾਹ ਪੀ ਕੇ ਅਸੀਂ ਇੱਥੋਂ ਤੁਰ ਪਏ। ਦੁਕਾਨਾਂ ਵੀ ਬਹੁਤ ਸੋਹਣੀਆਂ ਸੋਹਣੀਆਂ ਸਜੀਆਂ ਪਈਆਂ ਸੀ। ਤੇ ਫਿਰ ਬੱਚਿਆਂ ਨੇ ਲਈ ਇੱਕ ਇੱਕ ਚੀਜ਼, ਪ੍ਰਸ਼ਾਦ ਲਿਆ ਸੀ, ਲੈ ਕੇ ਫਿਰ ਆਪਾਂ ਇੱਥੋਂ ਆਪਾਂ ਚੱਲੇ। ਹੁਣ ਅਸੀਂ ਪਹੁੰਚ ਗਏ ਉਹਨਾਂ ਕੋਲੋਂ ਜੋ ਬਣਾਉਂਦੇ ਆ ਨਿੰਬੂ ਪਾਣੀ, ਬਹੁਤ ਫੇਮਸ ਨੇ ਅੱਜ ਕੱਲ੍ਹ YouTube 'ਤੇ, ਤੇ ਜੋ ਹਰ ਗੱਲ ਦੇ ਨਾਲ ਬੋਲਦੇ ਨੇ ਠੰਡ ਪਾ। ਤੇ ਬੱਚੇ ਕਹਿੰਦੇ ਸੀ, "ਮੰਮਾ, ਜਾਣਾ ਵਾ ਉਹਨਾਂ ਕੋਲ।" ਤੇ ਫਿਰ ਅਸੀਂ ਵੀ ਉੱਥੇ ਜਾ ਕੇ ਨਾਲੇ ਵੀਡੀਓ ਸ਼ੂਟ ਕੀਤੀ, ਨਾਲੇ ਨਿੰਬੂ ਪਾਣੀ ਪੀਤਾ ਤੇ ਉਹਨਾਂ ਨੂੰ ਮਿਲ ਕੇ ਤੇ ਫਿਰ ਅਸੀਂ ਇੱਥੋਂ ਨਿਕਲਣ ਦੀ ਕੀਤੀ। ਅਸੀਂ ਫਿਰ ਗਏ ਸੀ ਅਨੰਦਪੁਰ ਸਾਹਿਬ।
ਮੋਹਿਤ ਵੀ ਆਇਆ ਜੇ ਪੀਣ, ਠੰਡ ਪਾ।
ਲੋ ਜੀ, ਪਹੁੰਚ ਗਏ ਅਸੀਂ ਅਨੰਦਪੁਰ ਸਾਹਿਬ। ਇੱਥੇ ਸ਼ਾਮ ਹੋ ਗਈ ਸੀ ਸਾਨੂੰ ਪਹੁੰਚਦੇ ਪਹੁੰਚਦਿਆਂ। ਫਿਰ ਅਸੀਂ ਸਰਾਂ 'ਚ ਇੱਕ ਕਮਰਾ ਲਿਆ। ਉੱਥੇ ਅਸੀਂ ਬੈਗ ਵਗੈਰਾ ਰੱਖ ਕੇ ਆਪਣੇ ਫਰੈਸ਼ ਹੋ ਕੇ ਫਿਰ ਅਸੀਂ ਗਏ ਮੱਥਾ ਟੇਕਣ ਗੁਰਦੁਆਰਾ ਸਾਹਿਬ ਕੇਸਗੜ੍ਹ ਸਾਹਿਬ। ਉੱਥੇ ਅਸੀਂ ਟੇਕਿਆ ਮੱਥਾ ਰਾਤ ਨੂੰ, ਕਿਉਂਕਿ ਕਾਫੀ ਲੇਟ ਹੋ ਚੁੱਕੇ ਸੀ ਤੇ ਸ਼ਾਸਤਰ ਦੇਖਣ ਦਾ ਟਾਈਮ ਨਹੀਂ ਲੱਗਾ ਕਿਉਂਕਿ ਅਸੀਂ ਲੇਟ ਹੋ ਗਏ ਸੀ। ਹਾਂਜੀ। ਚਲੋ ਫਿਰ ਤੁਹਾਡਾ ਕਰਦੇ ਹਾਂ ਧੰਨਵਾਦ। ਸਾਡੇ ਚੈਨਲ ਨੂੰ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਤਾਂ ਜੋ ਸਾਨੂੰ ਪਤਾ ਲੱਗੇ ਸਾਡੇ ਕਿੰਨੇ ਭੈਣ ਭਰਾ ਸਾਡੇ ਨਾਲ ਜੁੜੇ ਨੇ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹਨੂੰ ਕਿਹਨਾਂ ਨੂੰ ਦਰਸ਼ਨ ਵਧੀਆ ਲੱਗੇ ਆ ਤੇ ਪਲੀਜ਼ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਕਹਿੰਦੀ ਹਾਂ, ਨੈਕਸਟ ਐਪੀਸੋਡ ਦੇ ਨਾਲ ਤੁਹਾਨੂੰ ਮਿਲਦੇ ਹਾਂ। ਸੁੱਖ ਕਰਮਾਂ ਦੇ।